ਲੋਕ ਸਭਾ 2024 ਦੀਆਂ ਚੋਣਾਂ ਤੋਂ ਪਹਿਲਾਂ ਜਲਾਲਾਬਾਦ ਹਲਕੇ ਦੇ ਪਿੰਡ ਬੁੱਧੋਕੇ 'ਚ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਾ ਵੱਡਾ ਝਟਕਾ। 20 ਤੋਂ 25 ਪਰਿਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਇਸ ਮੌਕੇ ਪਿੰਡ ਬੁੱਧੋਕੇ 'ਚ ਪਹੁੰਚੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨਵੇਂ ਪਰਿਵਾਰਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਹੋ ਰਹੀਆਂ ਨੇ। ਉਸ ਤੋਂ ਬਾਅਦ ਬਰਾੜ ਸਾਹਿਬ ਨੇ ਵੀ ਆਉਣਾ ਹੈ। ਉਹ ਬੜੇ ਵੱਡੇ ਪੱਧਰ ਤੇ ਉਹ ਜਿਹੜਾ ਰੋਡ ਸ਼ੋਅ ਹੋਵੇਗਾ, ਉਹ ਮਿਲਾਪ ਹੋਵੇਗਾ।
ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਵਰਕਰ ਤੁਹਾਡੇ ਨਾਲ ਜੁੜੇ ਨੇ ਭਾਰੀ ਗਿਣਤੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਦੀ ਸਰਕਾਰ ਦਾ ਧੰਨਵਾਦੀ ਹਾਂ, ਜਿਨ੍ਹਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਸਾਡਾ ਛੋਟਾ ਭਰਾ, ਜਿਹਨੂੰ ਅਸੀਂ ਟਕਸਾਲੀ ਅਕਾਲੀ ਕਹਿੰਦੇ ਸੀ ਪਿੰਡ 'ਚ, ਬਿੰਦੂ ਕੰਬੋਜ ਜੀ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਚੇਅਰਮੈਨ ਲੈਂਡਮਾਰਕ ਬੈਂਕ ਦੇ ਸੁਨੀਲ ਕੰਬੋਜ ਜੀ, ਮਾਮਾ ਜੀ ਸਾਡੇ, ਉਹ ਕਾਂਗਰਸ ਪਾਰਟੀ ਨੂੰ ਟਕਸਾਲੀ ਕਾਂਗਰਸੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਔਰ ਸਾਰਾ ਪਿੰਡ ਇਸ ਗੱਲ ਦੀ ਅਗਵਾਈ ਦੇ ਰਿਹਾ ਸ਼ਾਮਲ ਹੋ ਕੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ।
ਤੁਸੀਂ ਚੇਅਰਮੈਨ ਰਹੇ ਹੋ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ।
ਹਾਂਜੀ ਹਾਂਜੀ।
ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਕੰਮਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਔਰ ਸਾਡੇ ਹਲਕੇ ਦੇ ਐਮਐਲਏ ਗੋਲਡੀ ਕੰਬੋਜ ਜੀ ਦੇ ਬਹੁਤ ਵਧੀਆ ਢੰਗ ਤਰੀਕੇ ਤੇ ਲੋਕਾਂ ਨੂੰ ਜਿਸ ਹਿਸਾਬ ਨਾਲ ਪਿਆਰ ਕਰਦੇ ਨੇ ਔਰ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰਦੇ ਨੇ ਔਰ ਪਿੰਡਾਂ ਦੇ ਵਿੱਚ ਦਿਨ ਰਾਤ ਖੜੀ ਮਿਹਨਤ ਕਰ ਰਹੇ ਨੇ, ਇਹਨਾਂ ਦੀਆਂ ਇਹੀਓ ਚੰਗੀਆਂ ਗੱਲਾਂ ਨੂੰ ਦੇਖ ਕੇ ਮੈਂ ਅੱਜ ਇਹਨਾਂ ਤੋਂ ਪ੍ਰਭਾਵਿਤ ਹੋਇਆ ਔਰ ਮੈਂ ਅੱਜ ਆਪਣੀ ਪਾਰਟੀ ਤੋਂ ਰਿਜ਼ਾਈਨ ਦੇ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਇਹ ਮੇਰੀ ਜਿੱਥੇ ਵੀ ਡਿਊਟੀ, ਜਿਸ ਕੰਮ ਤੇ ਮੇਰੀ ਜ਼ਿੰਮੇਵਾਰੀ ਲਾਣਗੇ, ਮੈਂ ਤਨਦੇਹੀ ਨਾਲ ਨਿਭਾਵਾਂਗਾ ਔਰ ਕਿਸੇ ਤਰੀਕੇ ਦੀ ਕੋਈ ਇਹਨਾਂ ਨੂੰ ਸ਼ਿਕਾਇਤ ਨਹੀਂ ਆਏਗੀ।
ਭਾਈ ਜੀ, ਤੁਸੀਂ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਵੀ ਕਿ ਟਕਸਾਲੀ ਅਕਾਲੀ ਦੇ ਨਾਮ ਦੇ ਨਾਲ ਤੁਸੀਂ ਜਾਣੇ ਜਾਂਦੇ ਸੀ, ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਹੈ, ਕੀ ਕਾਰਨ ਰਿਹਾ?
ਮੇਰਾ ਸਭ ਤੋਂ ਵੱਡਾ ਹੀ ਕਾਰਨ ਹੈ ਜੀ, ਮੈਂ ਪਹਿਲਾਂ ਵੀ ਆਪਦੀ ਜਦੋਂ ਮੈਂ ਬੋਲਿਆ ਵੀ ਮੇਰੀ 1999 ਚ 98 99 ਇੱਥੇ ਵੀ ਜਿਹੜਾ ਐਮਪੀ ਦਾ ਇਲੈਕਸ਼ਨ ਸੀ ਜੀ ਪਹਿਲਾਂ ਸਰਦਾਰ ਜੋਰਾ ਸਿੰਘ ਮਾਨ ਦਾ, ਮੈਂ ਵੋਟ ਹੀ ਅਕਾਲੀ ਦਲ ਨੂੰ ਪਾਈ ਸੀ। ਅੱਜ ਤੱਕ ਮੇਰੀ 42 ਸਾਲ 43 ਉਮਰ ਹੋ ਗਈ ਹੈ ਜੀ, ਮੈਂ ਸ਼ੁਰੂ ਤੋਂ ਅਕਾਲੀ ਦਲ ਤੋਂ ਬਿਨਾਂ ਪਾਸੇ ਵੋਟ ਪਾਈ ਨਹੀਂ। ਪਰ ਮੈਂ ਖਫਾ ਇਸ ਗੱਲ ਤੋਂ ਆ ਜੀ, ਸਰਕਾਰ ਵੀ ਹੈ ਨਹੀਂ, ਪਰ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਸਾਡੇ ਜਿਹੜਾ ਵੀ ਇੱਥੇ ਹੈਗੇ ਆ ਜਿਹੜੇ ਅਕਾਲੀ ਦਲ ਦੇ ਮੇਨ ਬੰਦੇ ਆ, ਉਹਨਾਂ ਨੂੰ ਫੋਨ ਕਰੋ, ਉਹਨਾਂ ਨੇ ਅੱਜ ਵੀ ਫੋਨ ਨਹੀਂ ਚੱਕਣਾ, ਨਾ ਹੀ ਬੈਕ ਕਾਲ ਕਰਨੀ। ਜਦੋਂ ਵੀ ਕਿਤੇ ਕੋਈ ਮੁਸੀਬਤ ਪੈ ਜਾਣੀ, ਮੇਰੇ ਪਿਛਲੇ 1.5-2 ਸਾਲਾਂ 'ਚ ਕੋਈ ਵੱਡੀਆਂ ਮੁਸੀਬਤਾਂ 2-4 ਪਈਆਂ, ਉਹ ਬੰਦਿਆਂ ਨੇ ਮੇਰਾ ਫੋਨ ਨਹੀਂ ਚੱਕਿਆ। ਪਰ ਮੈਂ ਵੋਟ ਪਾਈ ਨਹੀਂ ਸੀ ਐਮਐਲਏ ਸਾਹਿਬ ਨੂੰ, ਪਰ ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ, ਯਾਰ ਤੂੰ ਕਹਿੰਦਾ ਗੋਲਡੀ ਨੂੰ ਫੋਨ ਕਰ ਲੈ, ਚਲੋ ਕਿ ਫਸਿਆ ਹੁੰਦਾ ਨਾ ਬੰਦਾ, ਉਹਨੂੰ ਤਿਣਕੇ ਦਾ ਵੀ ਸਹਾਰਾ ਹੁੰਦਾ। ਮੈਂ ਫੋਨ ਕੀਤਾ, ਮੈਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੋਈ, ਮੈਂ ਫੋਨ ਕੀਤਾ, ਕਹਿੰਦਾ ਹਾਂ ਵਿੰਦੂ।
ਨੰਬਰ ਫੀਡ ਸੀ ਪੁਰਾਣਾ, ਪਹਿਲਾਂ ਵਰਤਦੇ ਸੀਗੇ। ਮੈਂ ਸਾਰੀ ਆਪਦੀ ਗੱਲ ਦੱਸੀ ਜੀ ਤੇ ਮੇਰਾ ਇਸ ਬੰਦੇ ਨੇ ਸਾਥ ਦਿੱਤਾ ਜੀ, ਐਮਐਲਏ ਸਾਹਿਬ ਨੇ। ਮੈਂ ਇਹਨਾਂ ਗੱਲਾਂ ਤੋਂ, ਉਹ ਅੱਜ ਵੀ ਨਹੀਂ ਮੇਰਾ ਫੋਨ ਚੱਕਦੇ ਤੇ ਇਹ ਅੱਜ ਸੱਤਾ 'ਚ ਵੀ ਹੋ ਕੇ, ਐਮਐਲਏ ਵੀ ਹੋ ਕੇ ਮੇਰਾ ਫੋਨ, ਮੈਨੂੰ ਬੈਕ ਕਾਲ ਆਉਂਦੀ ਹੈ ਜੀ। ਤੇ ਮੈਂ ਜਦੋਂ ਵੀ ਕੋਈ ਅੱਧੀ ਰਾਤ ਵੀ ਪਿੰਡ ਦਾ ਕੰਮ ਲੈ ਗਿਆ, ਮੇਰੇ ਕੰਮ ਵੀ ਕੀਤੇ। ਸਾਡਾ ਬ੍ਰੇਕਰ ਸੀ ਜੀ ਬਿਜਲੀ ਘਰ ਦਾ, 92 ਦਾ ਸਾਡਾ ਬਿਜਲੀ ਘਰ ਬਣਿਆ, 93 ਦਾ ਜੀ, ਉਹ ਬ੍ਰੇਕਰ ਵੀ ਸਾਨੂੰ ਐਮਐਲਏ ਸਾਹਿਬ ਦੀ ਦੇਣ ਆ, ਜਿਹੜਾ 15-20 ਦਿਨਾਂ 'ਚ ਮਨਜ਼ੂਰ ਹੋ ਗਿਆ ਜੀ, ਉਹ ਲੱਗ ਜਾਣਾ।
ਜੀ, ਕਿੰਨੇ ਪਰਿਵਾਰ ਅੱਜ ਤੁਹਾਡੇ ਨਾਲ ਸ਼ਾਮਲ ਹੋਏ?
ਮੇਰੇ ਨਾਲ ਤਾਂ ਜੀ 20-25 ਪਰਿਵਾਰ ਆ ਜਿਹੜੇ ਮੇਰੇ ਨਾਲ ਹਮੇਸ਼ਾ ਚੱਲਦੇ ਆ, ਜਿਹੜੇ ਪਾਸੇ ਜਾਂਦੇ ਨਹੀਂ, ਉਹ ਸਾਰੇ ਮੇਰੇ ਨਾਲ ਹੀ ਹੈ ਜੀ ਅੱਜ। ਬਾਕੀ ਮੇਰਾ ਜਿਹੜਾ ਪਿੰਡ ਹੈ ਜੀ, ਪਿੰਡ ਦੇ ਵਿੱਚ ਅੱਜ ਇੱਕ ਘਰ ਵੀ ਨਹੀਂ ਰਹਿ ਗਿਆ ਜਿਹੜਾ ਮਤਲਬ ਕਿ ਮੇਰੇ ਘਰੇ ਨਾ ਆਇਆ ਹੋਵੇ। ਬਾਹਰੋਂ ਮੈਂ ਇੱਕ ਵੀ ਬੰਦਾ ਨਹੀਂ ਸੱਦਿਆ ਜੀ। ਜਿੰਨਾ ਜਿਹੜਾ 300-400 ਬੰਦੇ ਦਾ ਇਕੱਠ ਹੈ ਜੀ, 700 ਪਿੰਡ ਦੀ ਵੋਟ ਆ, 350-400 ਬੰਦਾ ਆਇਆ। ਮੇਰੇ ਸਾਰੇ ਇੱਕ ਇੱਕ ਘਰ ਦਾ ਮੈਂਬਰ ਜ਼ਰੂਰ ਪਹੁੰਚਿਆ। ਬਾਕੀ ਆਏ ਤਾਂ ਸਾਰੇ ਹੀ ਆਏ ਆ, ਕੋਈ 5 ਮੈਂਬਰ ਆ, 4 ਆਏ ਆ, ਕੋਈ 10 ਮੈਂਬਰ ਆ, 6 ਆਏ ਆ, ਪਰ ਜਿਹੜੇ ਮਤਲਬ ਘੱਟ ਤੋਂ ਘੱਟ ਵੀ ਜਿਹੜਾ ਆਪਾਂ ਕਹਿੰਦੇ ਆ ਨਾ, ਇੱਕ ਘਰ ਤੋਂ ਮਗਰੋਂ ਇੱਕ ਬੰਦਾ ਜ਼ਰੂਰ ਆਇਆ।